ਹਾਂ, ਬਸ ਕਿਸੇ ਦਾ ਬੁਰਾ ਨਾ ਸੋਚੋ, ਤੁਸੀਂ ਦੁਖੀ ਹੋਣਾ ਹੀ ਨਹੀਂ। ਅੱਜ ਦੁਨੀਆ ਦੁਖੀ ਪਤਾ ਕਿਹੜੀ ਆ? ਕੌਣ ਦੁਖੀ ਹੈ ਜੀ ਭਲਾ? ਜਿਹੜੇ ਬੰਦੇ ਘਰ ਆਪਣੇ 'ਚ ਬੈਠੇ ਆ ਤੇ ਵੇਖ ਦੂਜੇ ਦਾ ਘਰ ਰਹੇ ਆ, ਦੁਖੀ ਉਹ ਆ, ਉਹ ਦੁਖੀ ਆ। ਤੁਸੀਂ ਆਪਣੇ ਘਰ 'ਚ ਬੈਠੇ ਆਪਣੇ ਘਰ ਨੂੰ ਵੇਖੋ, ਦੁਖੀ ਕਿੱਦਾਂ ਹੋਣਾ ਤੁਸੀਂ? ਅਸੀਂ ਦੂਜੇ ਦੀ ਕਾਰ ਵੇਖ ਰਹੇ ਹਾਂ, ਦੂਜੇ ਦਾ ਘਰ ਵੇਖ ਰਹੇ ਹਾਂ, ਦੂਜੇ ਦੀ ਗੱਡੀ ਵੇਖ ਰਹੇ ਹਾਂ, ਅਸੀਂ ਅਪਸੈਟ ਹਾਂ, ਆਵਾਜ਼ਾਰ ਹਾਂ, ਜਿਹਨੂੰ ਅਸੀਂ ਈਰਖਾ ਕਹਿੰਦੇ ਹਾਂ, ਜੈਲਸੀ। ਜੈਲਸੀ ਨੇ ਅੱਜ ਦੁਨੀਆ ਨੂੰ ਤਬਾਹ ਕਰ ਦਿੱਤਾ ਹੈ। ਸਾੜਾ, ਕਿਸੇ ਦਾ ਸੁੱਖ ਵੇਖ ਕੇ ਦੁਖੀ ਹੋਣਾ। ਕਾਰ ਕੋਈ ਲੈਂਦਾ ਹੈ, ਗੱਡੀ ਕੋਈ ਲੈਂਦਾ ਹੈ ਤੇ ਟੈ- ਟੈਨਸ਼ਨ ਆਪਾਂ ਨੂੰ ਹੋ ਜਾਂਦੀ ਹੈ। ਆਪਣੇ ਘਰ ਸਲਾਹਾਂ ਹੋਣ ਲੱਗ ਪੈਂਦੀਆਂ, ਇਹ ਕਿਸ਼ਤਾਂ ਕਿੱਦਾਂ ਦੇਣਗੇ ਇਹਦੀਆਂ? ਜਿਨ੍ਹਾਂ ਨੇ ਖਰਚਾ ਕੀਤਾ ਉਹਨਾਂ ਨੇ ਕਿਸ਼ਤਾਂ ਵੀ, ਬੋਲੋ ਜੀ, ਦੇ ਲੈਣੀਆਂ। ਵਾਸਤਵ ਵਿੱਚ ਸਾਨੂੰ ਹਮਦਰਦੀ ਨਹੀਂ ਹੁੰਦੀ ਵੀ ਉਹ ਕਿਸ਼ਤਾਂ ਕਿੱਦਾਂ ਦੇਣਗੇ, ਅੰਦਰੋਂ ਦੁੱਖ ਹੁੰਦਾ ਵਾ ਕਿ ਇਹ ਕਾਰਾਂ ਵਾਲੇ, ਗੱਡੀਆਂ ਵਾਲੇ ਕਿੱਦਾਂ ਬਣ ਗਏ। ਆਓ ਕਿਸੇ ਦਾ ਸੁੱਖ ਵੇਖ ਕੇ ਅੰਦਰੋਂ ਖੁਸ਼ ਹੋ। ਜੇ ਕਿਸੇ ਦੇ ਘਰ ਕੋਈ ਘਟਨਾ ਵਾਪਰ ਗਈ ਆ ਤੇ ਆਪਣੇ ਮਨ ਨੂੰ ਮੈਸੇਜ ਦਿਓ, ਇਦਾਂ ਨਹੀਂ ਸੀ ਹੋਣਾ ਚਾਹੀਦਾ ਯਾਰ, ਜੇ ਇਹਦੇ ਧੀ ਪੁੱਤ ਕੋਲੋਂ ਇਹ ਗਲਤੀ ਹੋਈ ਆ ਨਾ, ਨਹੀਂ ਹੋਣੀ ਚਾਹੀਦੀ। ਕਈ ਖੁਸ਼ ਹੁੰਦੇ ਅੰਦਰੋਂ।